ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨੇ ਜੀ ਤਿੰਨ ਸੂਟ ਰੈਡੀ ਕੀਤੇ ਨੇ। ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਆ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਜੀ, ਕਾਟਨ ਸਟੱਫ ਦੇ ਉੱਪਰ ਰੈਡੀ ਕੀਤਾ। ਇਹਦੇ ਨਾਲ ਆਪਾਂ ਨੇ ਜਿਹੜਾ ਮੈਚਿੰਗ ਦੁਪੱਟਾ ਲਗਾਇਆ, ਬਹੁਤ ਹੀ ਸੋਹਣਾ ਦੁਪੱਟਾ, ਪ੍ਰਿੰਟਡ ਦੁਪੱਟਾ ਹੈਗਾ। ਇਹ ਦੁਪੱਟੇ ਨਾਲ ਦਾ ਆਪਾਂ ਨੇ ਇਹ ਵਾਲੇ ਕਲਰ ਦਾ ਜਿਹੜਾ ਮਸਟਰਡ ਜਿਹਾ ਸੂਟ ਲਿਆ। ਸੂਟ ਦੇ ਉੱਪਰ ਆਪਾਂ ਨੇ ਇਹ ਵਾਲਾ ਥ੍ਰੈਡ ਯੂਜ਼ ਕਰਕੇ ਤੇ ਇਹ ਵਾਲੇ ਕਲਰ ਦਾ ਆਪਾਂ ਨੇ ਵਰਕ ਕੀਤਾ, ਘੇਰੇ ਦਾ ਵਰਕ ਕੀਤਾ ਹੋਇਆ ਜੀ। ਵਰਕ ਦੀ ਤੁਸੀਂ ਦੇਖ ਸਕਦੇ ਹੋ, ਨੀਟ ਐਂਡ ਕਲੀਨ ਕੰਮ ਕੀਤਾ, ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਹੋਇਆ। ਇਹਦਾ ਜਿਹੜਾ ਘੇਰਾ ਤੁਸੀਂ ਛੱਬੀ ਇੰਚ ਤੱਕ ਰੱਖ ਸਕਦੇ ਹੋ, ਛੱਬੀ ਤੋਂ ਘੱਟ, ਛੱਬੀ ਤੋਂ ਨੀਚੇ ਵੀ ਰੱਖ ਸਕਦੇ ਹੋ ਤੇ ਅੱਪ ਵੀ ਰੱਖ ਸਕਦੇ ਹੋ ਜੀ, ਜਿਹੜਾ ਰੈਡੀ ਕੀਤਾ ਗਿਆ, ਕਿਉਂਕਿ ਜੇ ਕਿਸੇ ਨੇ ਬਾਈ ਰੱਖਣਾ ਹੋਊ ਤਾਂ ਇੱਥੇ ਤੱਕ ਆ ਜਾਊਗਾ ਵਰਕ ਆਪਣਾ, ਇਸ ਸਾਈਡ ਤੱਕ, ਇਹ ਵਾਲੇ ਫਲਾਵਰ ਤੱਕ। ਇਹਦੇ ਨਾਲ ਇਹ ਵਾਲਾ ਦੁਪੱਟਾ, ਇਹਦੇ ਨਾਲ ਜਿਹੜਾ ਹੈਗਾ ਇਹ ਵਾਲੀ ਇਹਦੀ ਬਾਹਾਂ ਦਾ ਵਰਕ ਕੀਤਾ ਹੋਇਆ ਜੀ। ਬਾਟਮ ਤੇ ਇਹਦੇ ਤੇ ਵਰਕ ਨਹੀਂ ਕੀਤਾ ਹੋਇਆ, ਇਹ ਵਾਲਾ ਬਾਹਾਂ ਦਾ ਕੰਮ ਕੀਤਾ ਹੋਇਆ ਹੈਗਾ। ਇਹਦਾ ਜਿਹੜਾ ਪ੍ਰਾਈਸ ਹੈਗਾ ਵਿਦ ਦੁਪੱਟਾ, ਇਹਦਾ ਪ੍ਰਾਈਸ ਸਾਢੇ ਬਾਰਾਂ ਸੌ ਰੁਪਇਆ ਪ੍ਰਾਈਸ ਆ। ਸਾਰੇ ਸੂਟਾਂ ਦਾ ਮੈਂ ਪ੍ਰਾਈਸ ਨਾਲ ਹੀ ਮੈਂਸ਼ਨ ਕਰ ਦਾਂਗੀ ਜੀ। ਇਹਦਾ price with stuff, work and dupatta ਸਿਰਫ ਸਾਢੇ ਬਾਰਾਂ ਸੌ ਰੁਪਏ ਦੇ ਵਿੱਚ ਜਿਹੜਾ ਇਹ ਵਾਲਾ ਸੂਟ ਆਪਣੇ ਕੋਲੇ ਰੈਡੀ ਪਿਆ। ਇੱਕ ਆਪਣੇ ਇਹ ਵਾਲਾ ਜ਼ਬਰਜੱਟ ਸਟੱਫ ਦੇ ਉੱਪਰ ਰੈਡੀ ਕੀਤਾ ਜੀ। ਇਹ ਆਪਾਂ ਨੇ ਜ਼ਬਰਜੱਟ ਸਟੱਫ ਦੇ ਉੱਪਰ ਰੈਡੀ ਕੀਤਾ, ਸੇਮ ਹੀ ਇਹਦੇ ਤੇ ਵਰਕ ਕੀਤਾ ਹੋਇਆ ਹੈਗਾ। ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਨਹੀਂ ਰੈਡੀ ਕੀਤਾ, ਇਹ ਕਿਸੇ ਕਸਟਮਰ ਦਾ ਹੈਗਾ। ਉਹਨਾਂ ਨੇ ਆਪਣੇ ਤੋਂ ਵਿਦਆਊਟ ਦੁਪੱਟਾ ਜ਼ਬਰਜੱਟ ਜ਼ਬਰਜੱਟ ਸਟੱਫ ਦੇ ਉੱਪਰ same as it is model pic ready ਕਰਵਾਇਆ। ਇੱਕ ਆਪਾਂ ਨੇ ਇਹਦੇ ਵਿੱਚ ਇਹ ਵਾਲਾ ਸੂਟ ਰੈਡੀ ਕੀਤਾ ਜੀ। ਇਹ ਆਪਾਂ ਨੂੰ ਕਸਟਮਰ ਆਪਣਾ ਦੁਪੱਟਾ ਦੇ ਕੇ ਗਿਆ ਸੀ। ਉਹਨਾਂ ਨੇ ਵਾਈਟ ਔਰਗੈਂਜਾ ਦੇ ਫੈਬਰਿਕ ਦੇ ਉੱਪਰ ਜਿਹੜਾ ਇਹ ਵਾਲਾ ਸੂਟ ਰੈਡੀ ਕਰਵਾਇਆ। ਆਪਾਂ ਨੇ ਦੁਪੱਟੇ ਵਾਲੇ ਕਲਰ ਆ ਜਿਹੜੇ ਸੂਟ ਦੇ ਉੱਪਰ ਯੂਜ਼ ਕਰਕੇ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰਾ ਬਣ ਕੇ ਇਹ ਵੀ ਸੂਟ ਜਿਹੜਾ ਵਾਈਟ ਕਲਰ ਦੇ ਵਿੱਚ ਰੈਡੀ ਹੋਇਆ ਹੋਇਆ ਜੀ। ਇਹ ਆਪਾਂ ਨੇ ਜਿਹੜੇ ਤਿੰਨੋਂ ਸੂਟ ਰੈਡੀ ਕੀਤੇ ਨੇ। ਅਗਰ ਤੁਸੀਂ ਵੀ ਇੱਦਾਂ ਦਾ ਕੋਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਵੀ ਸਟੱਫ ਦੇ ਉੱਪਰ, ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਜਾਂ ਆਲ ਓਵਰ ਸੂਟ ਰੈਡੀ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ ਆਪਣੇ ਕੋਲੇ ਐਕਸਟਰਾ ਰੈਡੀ ਕੀਤਾ ਹੈ। ਅਗਰ ਕਿਸੇ ਕਸਟਮਰ ਨੇ ਬਾਈ ਕਰਨਾ ਹੋਇਆ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਤੁਸੀਂ ਸੈਂਡ ਕਰ ਸਕਦੇ ਹੋ ਜੀ। ਮੇਰਾ ਕੰਟੈਕਟ ਨੰਬਰ ਨੌਂ ਅੱਠ ਪੰਜ ਚਾਰ ਪੰਜ ਛੇ ਦੋ ਦੋ ਇਕੱਤੀ ਵਾਲੇ ਨੰਬਰ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਕੋਈ ਕਸਟਮਰ ਬੁਟੀਕ ਤੇ ਆ ਕੇ ਆਪਣਾ ਸੂਟ ਦੇ ਕੇ ਵਰਕ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣਾ ਸੂਟ ਦੇ ਕੇ, ਫੈਬਰਿਕ ਦੇ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਸਾਡੇ ਕੋਲੋਂ ਫੈਬਰਿਕ ਲੈ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਫੈਬਰਿਕ ਲੈ ਕੇ ਵੀ ਤੁਸੀਂ ਵਰਕ ਕਰਵਾ ਸਕਦੇ ਹੋ ਜੀ। ਅਗਰ ਕੋਈ ਕਸਟਮਰ ਪਾਰਸਲ ਵਗੈਰਾ ਕਰਵਾਉਣਾ ਚਾਹੁੰਦਾ ਜਾਂ ਆਪਣਾ ਫੈਬਰਿਕ ਪਾਰਸਲ ਕਰਨਾ ਚਾਹੁੰਦਾ ਤਾਂ ਤੁਸੀਂ ਉਹ ਆਪਣਾ ਫੈਬਰਿਕ ਪਾਰਸਲ ਕਰ ਆਪਣਾ ਫੈਬਰਿਕ ਸਾਡੇ ਕੋਲੇ, ਸਾਡੇ ਐਡਰੈਸ ਤੇ ਪਾਰਸਲ ਕਰਕੇ ਵੀ ਵਰਕ ਕਰਵਾ ਸਕਦੇ ਹੋ। ਇਹ ਵਾਲੇ ਦੋਨੋਂ ਸੂਟ ਕਸਟਮਰ ਦੇ ਨੇ। ਇਹ ਵਾਲਾ ਸੂਟ ਜਿਹੜਾ ਆਪਣੇ ਕੋਲੇ ਐਕਸਟਰਾ ਰੈਡੀ ਕੀਤਾ ਹੋਇਆ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। Thank you ਜੀ।